ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਪ੍ਰਧਾਨ ਬਲਵੀਰ ਸਿੰਘ ਰਾਜੇਵਾਲ ਦੀ ਅਗਵਾਈ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਐਸਡੀਐਮ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ। ਇਸ ਮੌਕੇ ਤੇ ਬਲਵੀਰ ਸਿੰਘ ਰਾਜੇਵਾਲ ਦਾ ਕਹਿਣਾ ਹੈ ਕਿ ਕਿਸਾਨਾਂ ਦੀਆਂ ਮੰਗਾਂ ਅਤੇ ਹੋਰ ਕਈ ਮੁੱਦਿਆਂ ਨੂੰ ਮੋਦੀ ਸਰਕਾਰ ਨੇ ਗਾਇਬ ਹੀ ਕਰ ਦਿੱਤਾ। ਇਸ ਮੌਕੇ ਤੇ ਕਿਸਾਨ ਯੂਨੀਅਨ ਨੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ। ਇਸ ਮੌਕੇ ਤੇ ਪ੍ਰਧਾਨ ਬਲਵੀਰ ਸਿੰਘ ਰਾਜੇਵਾਲ ਅਤੇ ਓਂਕਾਰ ਸਿੰਘ ਅਗੋਲ ਨੇ ਕਿਹਾ।
ਦੇਖੋ, ਅੱਜ ਦੀ ਸਥਿਤੀ ਇਹ ਹੈ, ਹੁਣ ਤਾਂ ਨਵਾਂ ਕੰਮ ਹੋ ਗਿਆ, ਕੱਲ ਚੋਣਾਂ ਦਾ ਐਲਾਨ ਹੋ ਗਿਆ ਔਰ ਇਹਦੇ ਨਾਲ ਪਤਾ ਨਹੀਂ ਹੁਣ ਪੋਲੀਟੀਕਲ ਪਾਰਟੀਆਂ ਨੇ ਕੀ ਕੀ ਇੱਕ ਦੂਜੇ ਦੇ ਉੱਤੇ ਚਿੱਕੜ ਸੁੱਟਣਾ, ਲੋਕਾਂ ਦੇ ਮੁੱਦੇ ਉਹਨਾਂ ਦੇ ਵਿੱਚੋਂ। ਅਸੀਂ ਆਉਣ ਵਾਲੇ ਸਮੇਂ ਵਿੱਚ ਇਹ ਜਿਹੜਾ ਮਾਰਕੀਟਿੰਗ ਸਿਸਟਮ ਹੈ ਪੰਜਾਬ ਦਾ, ਮੰਡੀਆਂ ਦਾ, ਇਹ ਤੋੜਨ ਦਾ ਤਹੱਈਆ ਕੀਤਾ ਸਰਕਾਰਾਂ ਨੇ। ਜੇ ਇਹ ਟੁੱਟ ਗਿਆ, ਪੰਜਾਬ ਦਾ ਕਿਸਾਨ ਤਾਂ ਬਚਣਾ ਨਹੀਂ, ਬਰਬਾਦ ਹੋ ਜਾਏਗਾ, ਉਹਦਾ ਬਦਲ ਕੋਈ ਹੈ ਨਹੀਂ। ਕਾਰਪੋਰੇਟਸ ਦੇ ਹਵਾਲੇ ਕਰਨ ਜਾ ਰਹੇ ਨੇ। ਇੱਕ ਤਾਂ ਅਸੀਂ ਅੱਜ ਮੈਮੋਰੈਂਡਮ ਮੁੱਖ ਤੌਰ ਤੇ ਇਹਨਾਂ ਨੇ ਇਹੀ ਦੇਣਾ ਸੀ, ਪਰ ਕਿਉਂਕਿ ਹੁਣ ਕੱਲ ਚੋਣਾਂ ਦਾ ਐਲਾਨ ਹੋ ਗਿਆ ਤੇ ਮੈਂ ਇੱਕ ਗੱਲ ਆਪਣੇ ਭਾਈਚਾਰੇ ਨੂੰ ਕਹੀ ਹੈ ਕਿ ਜਦੋਂ ਵੋਟਾਂ ਆਉਂਦੀਆਂ, ਪੋਲੀਟੀਕਲ ਪਾਰਟੀਆਂ ਇੱਕ ਦੂਜੇ ਨੂੰ ਗਾਲਾਂ ਕੱਢ ਕੇ ਵੋਟਾਂ ਲੈਂਦੀਆਂ, ਲੋਕਾਂ ਦੇ ਮੁੱਦੇ ਗਾਇਬ ਨੇ। ਅੱਜ ਨਾ ਤਾਂ ਦੋ ਕਰੋੜ ਸਾਲ ਦਾ ਰੁਜ਼ਗਾਰ ਦਿੱਤਾ ਮੋਦੀ ਨੇ, ਨਾ ਘਰ ਘਰ ਨੌਕਰੀ ਦਿੱਤੀ ਕੈਪਟਨ ਨੇ, ਨਾ ਕਰਜ਼ਾ ਮਾਫ ਕੀਤਾ ਮੋਦੀ ਨੇ, ਨਾ ਕਰਜ਼ਾ ਮਾਫ ਕੀਤਾ ਕੈਪਟਨ ਨੇ। ਸਾਰੇ ਲੋਕਾਂ ਨੂੰ ਮੂਰਖ ਬਣਾ ਕੇ ਵੋਟਾਂ ਲੈਣੀਆਂ ਚਾਹੁੰਦੇ ਨੇ। ਜਿਹੜਾ ਹੁਣ ਇੱਕ ਦੂਜੇ ਦੇ ਖਿਲਾਫ ਬੋਲੇ ਉਹ ਦੇਸ਼ ਧਰੋਹੀ। ਇਹਨਾਂ ਚੋਂ ਲੋਕਾਂ ਦਾ ਘਰ ਪੂਰਾ ਨਹੀਂ ਹੁੰਦਾ, ਲੋਕਾਂ ਦੇ ਮੁੱਦੇ ਗਾਇਬ ਨੇ। ਪੁਲਵਾਮਾ ਦੇ ਹੇਠਾਂ ਮੁੱਦੇ ਗਾਇਬ ਨਹੀਂ ਹੋਣੇ ਚਾਹੀਦੇ। ਮੈਂ ਆਪਣੇ ਭਾਈਚਾਰੇ ਨੂੰ ਅਪੀਲ ਕੀਤੀ ਹੈ ਵੀ ਇੱਕ ਮੁਹਿੰਮ ਚਲਾਓ ਹੁਣੇ ਤੋਂ, ਤਾਂ ਕਿ ਲੋਕਾਂ ਦੇ ਮੁੱਦੇ ਜਿਹੜੇ ਨੇ ਉਹ ਫੋਰ ਫਰੰਟ ਤੇ ਰਹਿਣ। ਬਹੁਤ ਬਹੁਤ ਧੰਨਵਾਦ। ਲੈ ਸਕਦੇ, ਕੋਈ ਵੀ ਫੈਸਲਾ ਹੋ ਸਕਦਾ, ਜਥੇਬੰਦੀਆਂ ਜਦੋਂ ਫੈਸਲੇ ਲੈਂਦੀਆਂ, ਹੁਣ ਪਹਿਲਾਂ ਥੋੜਾ ਦੱਸ ਦੇਣਾ ਤੁਹਾਨੂੰ।
ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਵੱਲੋਂ ਨਾਭੇ ਦੇ ਵਿੱਚ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਣਾ ਹੈ, ਜਿਹਦੇ ਵਿੱਚ ਲੋਕਾਂ ਦੇ ਮੁੱਦਿਆਂ ਦੀ ਗੱਲ ਕੀਤੀ ਜਾ ਰਹੀ ਹੈ, ਕਿਉਂਕਿ ਅੱਜ ਸਰਕਾਰ ਹੈ ਜਿਹੜੀ ਉਹ ਖਰੀਦ ਦੇ ਮਸਲੇ ਤੇ ਐਮਐਸਪੀ ਮਿੱਥਣ ਦੇ ਮਸਲੇ ਤੇ ਭੱਜ ਰਹੀ ਹੈ। ਸਾਨੂੰ ਲੱਗ ਰਿਹਾ ਵੀ ਸਰਕਾਰ ਖਰੀਦਣ ਤੋਂ ਜਾਏਗੀ ਅਤੇ ਮੰਡੀਆਂ ਦੇ ਵਿੱਚ ਜਿਹੜਾ ਕਾਰਪੋਰੇਟ ਘਰਾਣਿਆਂ ਨੂੰ ਖੁੱਲ੍ਹੀ ਛੂਟ ਹੋਏਗੀ, ਸਰਕਾਰੀ ਖਰੀਦ ਨਹੀਂ ਹੋਏਗੀ। ਔਰ ਸਾਨੂੰ ਲੱਗਦਾ ਵੀ ਆ ਸਿਰਫ ਦੋ ਹਜ਼ਾਰ ਉੱਨੀ ਦੀ ਇਲੈਕਸ਼ਨ ਤੱਕ ਇਹਨਾਂ ਨੇ ਖਰੀਦ ਕਰਨੀ ਆ, ਉਹ ਤੋਂ ਬਾਅਦ ਇਹਨਾਂ ਨੇ ਭੱਜਣਾ। ਸੋ ਅਸੀਂ ਅੱਜ ਇੱਕ ਵਾਰਨਿੰਗ ਦੇ ਤੌਰ ਤੇ ਇਹਨਾਂ ਨੂੰ ਮਤਲਬ ਇਹ ਗੱਲ ਕਹਿਣ ਦੇ ਲਈ ਆਏ ਹਾਂ ਬਈ ਖਰੀਦ ਹੈ ਜਿਹੜੀ ਉਹਦੇ ਜਲਦੀ ਤੋਂ ਜਲਦੀ ਪ੍ਰਬੰਧ ਕੀਤੇ ਜਾਣ ਔਰ ਕਿਸੇ ਕਿਸਮ ਦੀ ਦਿੱਕਤ ਹੈ ਜਿਹੜੀ ਉਹ ਕਿਸਾਨਾਂ ਨੂੰ ਨਾ ਆਵੇ। ਜੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਇਹ ਗੱਲ ਦਿੱਤੀ ਗਈ ਤਾਂ ਇਹ ਬਰਦਾਸ਼ਤ ਨਹੀਂ ਕੀਤੀ ਜਾਊਗੀ। ਇਹਦੇ ਨਾਲ ਹੀ ਦੂਸਰੀਆਂ ਮੰਗਾਂ ਨੇ, ਜਿਸ ਤਰ੍ਹਾਂ ਫਸਲ ਬੀਮਾ ਯੋਜਨਾ ਇਹਨਾਂ ਨੇ ਲਾਗੂ ਕੀਤੀ ਸੀ, ਉਹ ਪੰਜਾਬ ਦੇ ਵਿੱਚ ਤਾਂ ਨਕਾਰ ਦਿੱਤੀ ਸੀ ਪਹਿਲਾਂ ਹੀ ਔਰ ਕਿਸਾਨਾਂ ਦੇ ਵਿਰੋਧ ਕਾਰਨ, ਪਰ ਇਹ ਹੈ ਵੀ ਜਿੱਥੇ ਉਹ ਲਾਗੂ ਕੀਤੀ ਗਈ ਜਿਹੜੀਆਂ ਸਟੇਟਾਂ ਦੇ ਵਿੱਚ, ਉੱਥੇ ਉਹ ਕਿਸਾਨ ਪੱਖੀ ਨਹੀਂ ਸਗੋਂ ਬੀਮਾ ਕੰਪਨੀਆਂ ਦੇ ਪੱਖੀ ਹੋ ਕੇ ਨਿਬੜੀ ਹੈ। ਸਾਡੀ ਮੰਗ ਹੈ ਵੀ ਇਹ ਜਿਹੜੀ ਬੀਮਾ ਬੀਮਾ ਯੋਜਨਾ ਕਿਸਾਨ ਪੱਖੀ ਹੋਵੇ। ਇਸੇ ਤਰ੍ਹਾਂ ਅੱਜ ਪਸ਼ੂਆਂ ਪਸ਼ੂਆਂ ਦਾ ਮਸਲਾ ਹੈ, ਅਵਾਰਾ ਪਸ਼ੂਆਂ ਦਾ ਹੈ, ਅਵਾਰਾ ਬਾਂਦਰਾਂ ਦਾ ਹੈ, ਅਵਾਰਾ ਕੁੱਤਿਆਂ ਦਾ ਹੈ, ਇੱਥੇ ਆਮ ਸੜਕਾਂ ਤੇ ਜਿਹੜੇ ਮਤਲਬ ਐਕਸੀਡੈਂਟ ਹੁੰਦੇ ਨੇ, ਉੱਥੇ ਨਾਲ ਦੀ ਨਾਲ ਖੇਤਾਂ ਦੇ ਵਿੱਚ ਉਜਾੜਾ ਕਰਦੇ ਨੇ ਔਰ ਕਿਸਾਨਾਂ ਦਾ ਨੁਕਸਾਨ ਹੁੰਦਾ ਹੈ। ਇਸੇ ਤਰ੍ਹਾਂ ਬੀੜ ਦੀ ਬੀੜ ਦੇ ਦੁਆਲੇ ਤਾਰ ਲਾਉਣ ਦੀ ਗੱਲ ਹੈ, ਜਿਹੜਾ ਕੁਛ ਰਹਿੰਦੇ ਨੇ ਖੱਪੇ ਉਹਨਾਂ ਨੂੰ ਪੂਰਨ ਦੀ ਗੱਲ ਕਰਦੇ ਹਾਂ ਅਸੀਂ। ਇਹ ਜਾਣੀਆਂ ਸਮੁੱਚੇ ਤੌਰ ਤੇ ਇੱਕ ਜਿਹੜਾ ਛੇ ਹਜ਼ਾਰ ਰੁਪਇਆ ਮੋਦੀ ਸਾਹਿਬ ਨੇ ਐਲਾਨ ਕੀਤਾ ਵੀ ਛੇ ਹਜ਼ਾਰ ਰੁਪਇਆ ਹਰ ਕਿਸਾਨ ਨੂੰ ਅਸੀਂ ਦੇਵਾਂਗੇ ਪੰਜ ਏਕੜ ਵਾਲੇ ਨੂੰ, ਮੈਂ ਸਮਝਦਾ ਵੀ ਉਹ ਵੀ ਇੱਕ ਕਿਸਮ ਦਾ ਕੋਝਾ ਮਜ਼ਾਕ ਹੈ ਜਿਹੜਾ ਉਹ ਕਿਸਾਨਾਂ ਦੇ ਨਾਲ ਹੋਇਆ, ਕਿਉਂਕਿ ਤੇਲੰਗਾਨਾ ਦੇ ਵਿੱਚ ਸਰਕਾਰ ਨੇ ਦਸ ਹਜ਼ਾਰ ਰੁਪਏ ਪਰ ਏਕੜ ਉਹਨਾਂ ਨੇ ਦਿੱਤਾ, ਪਿੱਛੇ ਅੱਠ ਹਜ਼ਾਰ ਦਿੱਤਾ, ਹੁਣ ਉਹਨਾਂ ਨੇ ਦਸ ਹਜ਼ਾਰ ਰੁਪਈਆ ਕਰ ਦਿੱਤਾ। ਇੱਥੇ ਇਹ ਸਿਰਫ ਛੇ ਹਜ਼ਾਰ ਰੁਪਈਆ ਦੋ ਦੋ ਕਿਸ਼ਤਾਂ ਦੇ ਤਿੰਨ ਕਿਸ਼ਤਾਂ ਦੇ ਵਿੱਚ ਦੇਣ ਦੀ ਗੱਲ ਕਹੀ ਹੈ, ਜੋ ਕਿ ਨਿਗੂਣੀ ਹੈ। ਅਸੀਂ ਇਸ ਗੱਲ ਨੂੰ ਨਿੰਦਾ ਕਰਦੇ ਹਾਂ ਔਰ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਤੇਲੰਗਾਨਾ ਦੀ ਤਰਜ਼ ਤੇ ਇਹ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਕਿਸਾਨਾਂ ਨੂੰ।